ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ ਕੋਟਕਪੂਰਾ ਮੰਡੀ। ਤਿੰਨੇ ਟਰੈਕਟਰ ਇੱਕੇ ਘਰੇ ਮਿਲ ਜਾਣਗੇ ਬਾਈ ਕੋਲੋਂ ਤੁਹਾਨੂੰ। ਮਾਲਕ ਵੀਰ ਆਪਣੇ ਕੋਲ ਆ, ਦਿੰਨੇ ਆ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਕਿਹੜਾ ਆ ਗਿਆ ਆਪਣੇ ਕੋਲ ਬਾਈ?
ਇਹ Arjun ਹੈ 605 power steering,
Arjun 605 power steering ਆ।
2010 ਮਾਡਲ।
ਠੀਕ ਆ, 2010 ਮਾਡਲ ਆ ਜੇ, ਪੰਜਾਬ ਨੰਬਰ ਆ, PB 03 ਬਠਿੰਡੇ ਦਾ ਹੀ।
ਪੰਜਾਬ ਨੰਬਰ ਆ। ਹਾਂ, ਨਵਾਂ 90 ਪੈਸੇ ਸੋਹਣਾ ਜੀ।
ਠੀਕ ਆ, 90 ਪੈਸੇ ਸੋਹਣਾ ਟਰੈਕਟਰ ਆ।
ਹਾਂ, ਟਾਇਰ ਚਾਰੇ ਅੱਧੇ ਆ ਜੀ।
ਤੇ ਜੇ ਅੱਧੇ ਟਾਇਰ ਆ ਟਰੈਕਟਰ ਦੇ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਆਲੇ ਦੁਆਲੇ ਟਰੈਕਟਰ। ਵਾਕਈ ਬਾਈ ਨੇ ਕਹਿਣਾ 90 ਪੈਸੇ ਸੋਹਣਾ ਤੇ 90 ਪੈਸੇ ਸੋਹਣਾ ਬਾਈ, ਸਾਰਾ ਰੀਜਨਲ ਆ ਜੀ।
ਸਾਰਾ ਰੀਜਨਲ, ਕਿਤੇ ਕਲਮ ਨਹੀਂ ਲੱਗੀ।
ਠੀਕ ਆ, ਕਿਤੇ ਟਰੈਕਟਰ ਨੂੰ ਕਲਮ ਨਹੀਂ ਲੱਗੀ, ਸਾਰਾ ਰੀਜਨਲ ਹੀ ਟਰੈਕਟਰ ਆ। ਬਾਕੀ ਮਗਰਾਟ
ਚੈੱਕ ਵਾਲੀ ਕਾਪੀ ਆ, ਨਗਦ ਕੈਸ਼।
ਨਗਦ ਕੈਸ਼ ਆ, ਚੈਪ ਵਾਲੀ ਕਾਪੀ ਆ। ਬਾਕੀ ਜਿਵੇਂ ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ ਬਾਈ।
ਸਾਰਾ ਕੁਝ ਨਾਲ।
ਸਾਰਾ ਕੁਛ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਸਾਰਾ ਓਰੀਜਨਲ ਹੀ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ।
ਡਿਮਾਂਡ ਇਹਦੀ ਹੈਗੀ 375।
3,75,000 ਇਸ ਟਰੈਕਟਰ ਦੀ ਡਿਮਾਂਡ ਆ।
ਬਾਕੀ ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊਗਾ, ਉਹ ਚੋਂ ਮਾਨਤਾਨ ਕਰ।
ਠੀਕ ਆ, ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਮੌਕੇ ਤੇ ਮਾਣ ਤਾਣ ਟਰੈਕਟਰ ਦੇ ਵਿੱਚੋਂ ਜ਼ਰੂਰ ਹੋ ਜਾਊਗਾ। ਸੋ ਬਾਈ ਕੋਲੇ ਦੋ ਟਰੈਕਟਰ ਹੋਰ ਵੀ ਖੜੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਅੱਗੇ ਆ ਗਿਆ ਹਰਾ ਸਵਰਾਜ, ਸਵਰਾਜ 735, ਇਹਦੀ ਵੀ ਲੈਣੇ ਬਾਈ ਕੋਲੋਂ ਜਾਣਕਾਰੀ। ਇਹ ਕਿਹੜਾ ਮਾਡਲ ਆ ਜੀ?
ਇਹ 82 ਮਾਡਲ ਆਈ, ਹਾਈ ਸਪੀਡ,
82 ਮਾਡਲ ਆ, ਹਾਈ ਸਪੀਡ ਆ।
ਲੈਫਟ ਕੰਟਰੋਲ ਆ ਜੀ ਇਹ ਤੇ 855 ਵਾਲੀ।
ਠੀਕ ਆ, 855 ਵਾਲੀ ਲੈਫਟ ਕੰਟਰੋਲ ਆ।
ਮੂਹਰਲਾ ਹਿੱਸਾ ਵੀ ਦੂਜਾ ਲਾਇਆ ਮੁੜਮਾ 55 ਵਾਲਾ।
ਠੀਕ ਆ, 855 ਵਾਲਾ ਮੂਹਰਲਾ ਹਿੱਸਾ ਤੇ।
ਹਾਂ, ਅਗਲੇ ਟਾਇਰ MRF ਦੇ ਅੱਧੇ ਆ, ਮਗਰਲੇ ਗੁੱਡੀਅਰ ਦੇ ਅੱਧੇ ਆ।
ਠੀਕ ਆ,
ਇੰਜਨ ਗੇਅਰ ਸਹੀ ਆ ਬਿਲਕੁਲ, ਸੈਲਫ ਸਟਾਰਟ ਆ, ਨਵੀਂ ਬੈਟਰੀ ਆ ਲੈਫਟ ਪਾਰਟ ਦੀ।
ਪੂਰਾ ਓਕੇ ਆ। ਠੀਕ ਹੈ, ਲੈ ਵਾੜ ਦੀ ਨਵੀਂ ਬੈਟਰੀ ਦਾ ਸੈਲਫ ਸਟਾਰਟ ਆ ਟਰੈਕਟਰ, ਤੁਸੀਂ ਦੇਖ ਸਕਦੇ ਹੋ।
ਹਾਂ,
ਮਤਲਬ ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਬਹੁਤ ਵਧੀਆ ਬਾਈ।
ਬਹੁਤ ਵਧੀਆ ਰੀਜਨਲ ਟਰੈਕਟਰ ਆ, ਪੂਰਾ ਸੋਹਣਾ, ਇੰਜਨ ਗੇਅਰ ਦਾ ਸਹੀ ਆ,
ਠੀਕ ਆ, ਪੂਰਾ ਇੰਜਨ ਗੇਅਰ ਦਾ ਸਹੀ ਆ, ਸੋਹਣਾ ਟਰੈਕਟਰ ਆ, ਕੰਡੀਸ਼ਨ ਕਿਤੋਂ ਭੋਰਾ ਨਹੀਂ ਗਲਿਆ, ਸਾਰਾ ਰੀਜਨਲ ਹੀ ਆ ਜਿਵੇਂ ਸੀਗਾ।
ਸਾਰਾ ਰੀਜਨਲ।
ਠੀਕ ਹੈ ਜੀ, ਠੀਕ ਆ। ਜਿਵੇਂ ਇਹਦੇ ਵੀ ਨਾਲ ਆ, ਜਿਵੇਂ ਸਾਰਾ ਸਮਾਨ ਮਿਲੂਗਾ ਬਾਈ।
ਹਾਂ ਹਾਂ, ਡੰਡਾ ਫੱਟੀ ਛਤਰੀ ਜੋ ਸਮਾਨ ਸਾਰਾ ਕੁਝ ਨਾਲ ਹੀ।
ਠੀਕ ਆ, ਇਹਦੀ ਕੀ ਮੰਗ ਕਰਦੇ ਆ?
ਇਹਦਾ ਮੰਗ ਤਾਂ ਇਹਦੀ ਹੈਗੀ 1,20,000 ਰੁਪਿਆ,
1,20,000 ਇਹਦੀ ਮੰਗ ਆ,
ਤੇ 1,05,000 ਤੋਂ ਦੇ ਦਿਓ।
ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ।
ਹਾਂਜੀ,
1,05,000 ਦਾ ਟਰੈਕਟਰ ਤੁਹਾਨੂੰ ਮਿਲ ਜੂਗਾ, ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਟਰੈਕਟਰ ਬਹੁਤ ਹੀ ਸੋਹਣਾ, ਤੁਸੀਂ ਵੇਖ ਸਕਦੇ ਹੋ ਨਾ ਟਰੈਕਟਰ। ਸੋ ਇੱਕ ਹੋਰ ਖੜਾ ਬਾਈ ਕੋਲੇ, ਉਹ ਵੀ ਤੁਹਾਨੂੰ ਵਿਖਾਉਣੇ ਆ। ਇੱਕ ਬਾਈ ਕੋਲੇ ਹੋਰ Arjun 605 DI, ਇਹਦੀ ਵੀ ਲੈਣੇ ਜਾਣਕਾਰੀ। ਇਹ ਕਿਹੜਾ ਮਾਡਲ ਆ ਬਾਈ?
2013 model, centre gear,
2013 model tractor ਆ, ਸੈਂਟਰ ਗੇਅਰ ਆ,
ਟਾਇਰ ਨਵੇਂ ਪਵਾਏ 70,000 ਦੇ
ਚਾਰੇ ਟਾਇਰ ਨਵੇਂ ਆ, ਚਾਰੇ ਟਾਇਰ ਚਾਰੇ ਟਾਇਰ ਨਵੇਂ ਆ।
ਜਮਾ, ਬੈਲ ਨਾਲ ਮਿਲੂਗਾ।
ਬਾਈ ਜੀ ਕਹਿੰਦੇ ਟਾਇਰਾਂ ਦਾ ਬਿੱਲ ਤੁਹਾਨੂੰ ਨਾਲ ਮਿਲੂਗਾ। 2013 ਮਾਡਲ, ਸਾਰਾ ਰੀਜਨਲ ਸੋਹਣਾ ਟਰੈਕਟਰ ਆ।
ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਆ, ਸੈਂਟਰ ਗੇਅਰ ਆ।
ਸੈਂਟਰ।
ਬਾਕੀ ਤੁਸੀਂ ਟਰੈਕਟਰ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਕੰਡੀਸ਼ਨ ਬਹੁਤ ਹੀ ਫਸਟ ਕਲਾਸ, ਵਧੀਆ ਕੰਡੀਸ਼ਨ ਦਾ ਟਰੈਕਟਰ ਪਿਆ। ਸਾਰਾ ਰੀਜਨਲ ਆ ਜੀ।
ਸਾਰਾ ਰੀਜਨਲ, ਕਿਤੇ ਕੰਮ।
ਠੀਕ ਆ, ਸਾਰਾ ਰੀਜਨਲ ਟਰੈਕਟਰ ਹੈ, ਕਿਤੇ ਕਲਮ ਨਹੀਂ ਲੱਗੀ ਤੇ ਇੰਜਨ ਗੇਅਰ ਦਾ ਫੁੱਲ ਓਕੇ ਆ।
ਇਹ ਦਾ ਤੁਹਾਡਾ ਪਹਿਲੇ ਘਰ ਦੀ ਆ, ਨਾਲ ਕੈਸ਼।
ਠੀਕ ਆ, ਪਹਿਲੇ ਘਰ ਦਾ ਟਰੈਕਟਰ ਆ, ਨਗਦ ਕੈਸ਼ ਆ। ਜਿਵੇਂ ਡਾਕੂਮੈਂਟਾਂ ਦੀ ਫੁੱਲ ਗਾਰੰਟੀ ਤਿੰਨਾਂ ਟਰੈਕਟਰਾਂ ਦੀ।
ਪੂਰਾ ਆਧਾਰ ਕਾਰਡ, ਜੋ ਵੀ ਪੇਪਰ, ਸਾਰਾ ਕੁਝ ਨਾਲ ਆ।
ਠੀਕ ਆ, ਸਾਰਾ ਕੁਝ ਨਾਲ ਮਿਲੂਗਾ, ਆਧਾਰ ਕਾਰਡ ਵਗੈਰਾ। ਤੇ ਇਹਦੀ ਕੀ ਮੰਗ ਕਰਦੇ ਆ ਬਾਈ?
ਇਹਦਾ 4.35 ਮੰਗ।
4,35,000 ਇਸ ਟਰੈਕਟਰ ਦੀ ਡਿਮਾਂਡ ਆ।
ਬਾਕੀ ਜਿਹੜਾ ਤੁਹਾਡਾ ਚੈਨਲ ਵੇਖ ਕੇ ਆਊਗਾ, ਉਹਦਾ ਮਾਨ ਤਾਨ।
ਠੀਕ ਆ ਬਾਈ ਜੀ, ਜਿਹੜਾ ਆਪਣੀ ਵੀਡੀਓ ਵੇਖ ਕੇ ਆਊਗਾ, ਮਾਨ ਤਾਨ ਜ਼ਰੂਰ ਹੋ ਜਾਊਗਾ। ਸੋ ਤੁਸੀਂ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਮਗਰਾੜ ਮਗਰੂੜ ਭੂਰਾ ਨਹੀਂ ਗਲੇ, ਬੇਦਾਗ ਮਗਰਾੜ ਆ। ਇਹ ਤਿੰਨੇ ਟਰੈਕਟਰ ਬਾਈ ਕਿਹੜੇ ਪਿੰਡ ਖੜੇ ਆ ਜੀ?
ਪਿੰਡ ਸੁਖਾਨੰਦ,
ਇਹ ਤਿੰਨੇ ਟਰੈਕਟਰ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ 94175
ਮੋਬਾਈਲ ਨੰਬਰ ਬਾਈ ਦਾ 94175 81582।
81582। ਹਾਂਜੀ।
ਬਾਕੀ ਮਾਲਕ ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।